ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੌਸਲਾ ਰੱਖੋ, ਕੋਈ ਗੱਲ ਨਹੀਂ, ਕੋਈ ਗੱਲ। ਬਾਹਰ ਜਾਣਾ ਚਾਹੁੰਦੇ ਹੋ? ਲੈ ਚੱਲਦੇ ਤੁਹਾਨੂੰ ਨਾਲ ਬੋਟ ਦੇ ਵਿੱਚ। ਹੂੰ
ਕੋਈ ਦਵਾਈ ਦਾਰੂ ਨਹੀਂ ਸਾਡੇ ਕੋਲ, ਦੋਵੇਂ ਜਣੇ ਬਜ਼ੁਰਗ ਅਸੀਂ ਇੱਥੇ ਬੈਠੇ ਹਾਂ, ਪਾਣੀ ਦੇ ਵਿੱਚ ਘੇਰੇ ਚ ਆ ਗਏ ਆਏ।
ਕਿਤੇ ਨਾ ਕਿਤੇ ਕਈ ਦਿਨ ਤੋਂ ਭੁੱਖੇ ਬੈਠੇ ਨੇ, ਤਾਂ ਉੱਪਰ ਵੀ ਬਜ਼ੁਰਗ ਨੇ ਜਿਹੜੇ ਉਹ ਸਾਹਮਣੇ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਪਾਣੀ ਘਟੇ। ਇਹ ਹੁਣ ਜਾਣਾ ਚਾਹੁੰਦੇ, ਤੁਹਾਨੂੰ ਅਸੀਂ ਕੱਢ ਕੇ ਲੈ ਜਾਂਦੇ ਹਾਂ ਬੋਟ ਦੇ ਵਿੱਚ, ਜਾਣਾ ਚਾਹੁੰਦੇ ਹੋ ਬਾਹਰ?
ਨਹੀਂ, ਇੱਥੇ ਸਾਡੇ ਬਜ਼ੁਰਗ ਇੱਥੇ ਬੈਠੇ ਨੇ, ਫਿਰ ਇੱਥੇ ਤੁਹਾਨੂੰ ਪਤਾ ਵੀ ਘਰ ਬਾਹਰ ਸਾਡਾ ਇੱਥੇ।
ਗਾ ਬਜ਼ੁਰਗ ਨੂੰ ਜਿਹੜਾ ਹੌਸਲਾ ਉਹ ਦਿੱਤਾ ਜਾ ਰਿਹਾ। ਤਾਂ ਬੜੀ ਭਾਵੁਕ ਤਸਵੀਰ ਹੈ ਪੰਜਾਬ ਦੀ। ਹਲੇ ਵੀ ਖੇਤਾਂ ਦੇ ਵਿੱਚ ਸੱਤ ਅੱਠ ਫੁੱਟ ਦੇ ਕਰੀਬ ਆ ਜਿਹੜਾ ਉਹ ਪਾਣੀ ਆ ਉਹ ਭਰਿਆ ਹੋਇਆ। ਤਾਂ ਕਿਤੇ ਨਾ ਕਿਤੇ ਮਨ ਆਪਦਾ ਵੀ ਭਾਵੁਕ ਹੁੰਦਾ ਜਦੋਂ ਇਸ ਤਰ੍ਹਾਂ ਦੀ ਤਸਵੀਰ ਆ ਜਿਹੜੀ ਉਹ ਨਜ਼ਰ ਆਉਂਦੀ ਆ। ਸਮੇਂ ਅਸੀਂ ਡੇਰਾ ਬਾਬਾ ਨਾਨਕ ਦੇ ਵਿੱਚ ਆ, ਖਾਲਸਾ ਏਡ ਦੀ ਟੀਮ ਦੇ ਨਾਲ ਬੋਟ ਦੇ ਵਿੱਚ ਆ, ਤਾਂ ਬਜ਼ੁਰਗ ਮਾਤਾ ਸਾਡੇ ਨਾਲ ਨੇ, ਅੱਖਾਂ ਦੇ ਵਿੱਚ ਹੰਝੂ ਨੇ, ਕਿਤੇ ਨਾ ਕਿਤੇ ਦਰਦ ਜ਼ਰੂਰ ਆ ਜਿਹੜਾ ਉਹ ਨਜ਼ਰ ਆਉਂਦਾ ਏ। ਤਾਂ ਸਭ ਕੁਝ ਘਰ ਦੇ ਵਿੱਚ ਡੁੱਬ ਗਿਆ। ਮਾਤਾ, ਕਿੰਨੀ ਕੁ ਤਬਾਹੀ ਜਿਹੜੀ ਹੋਊ?
ਉਹ ਤਾਂ ਬਹੁਤ ਜ਼ਿਆਦਾ ਸਾਡੀ ਤਬਾਹੀ ਹੁੰਦੀ, ਬਹੁਤ ਜ਼ਿਆਦਾ। ਸਾਡਾ ਤਾਂ ਕੋਈ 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 ਵਾਲੀ ਵਾਰਸ ਆਇਆ ਹੈਗਾ।
ਕਿੰਨੇ ਕੁ ਦਿਨ ਹੋ ਗਏ ਭੁੱਖੇ ਪਿਆਸੇ ਬੈਠੇ ਨੂੰ ਇਸ ਥਾਂ?
ਚਾਰ ਪੰਜ ਦਿਨ ਹੋ ਗਏ ਜੀ।
ਕੁਝ ਨਹੀਂ ਮਿਲਿਆ ਖਾਣ ਨੂੰ?
ਹਮ।
ਹੂੰ
ਕੋਈ ਦਵਾਈ ਦਾਰੂ ਨਹੀਂ ਸਾਡੇ ਕੋਲ, ਦੋਵੇਂ ਜਣੇ ਬਜ਼ੁਰਗ ਅਸੀਂ ਇੱਥੇ ਬੈਠੇ ਹਾਂ, ਪਾਣੀ ਦੇ ਵਿੱਚ ਘੇਰੇ ਚ ਆ ਗਏ ਆਏ।
ਬਾਕੀ ਬਾਕੀ ਘਰ ਦੇ ਜੀ, ਬਾਕੀ ਪਰਿਵਾਰ ਦੇ ਮੈਂਬਰ
ਕੋਈ ਬਾਕੀ ਪਰਿਵਾਰ ਚ- ਚਲੇ ਗਏ ਇੱਥੋਂ ਪਿੰਡ।
ਹੁਣ ਭੁੱਖੇ ਪਿਆਸੇ ਬੈਠੇ ਹੋ ਕਈ ਦਿਨ ਤੋਂ?
ਹਾਂਜੀ ਹਾਂਜੀ ਹਾਂਜੀ।
ਬਿਲਕੁਲ, ਤਾਂ ਅੱਖਾਂ ਦੇ ਵਿੱਚ ਹੰਝੂ ਨੇ, ਕਿਤੇ ਨਾ ਕਿਤੇ ਕਈ ਦਿਨ ਤੋਂ ਭੁੱਖੇ ਬੈਠੇ ਨੇ, ਤਾਂ ਉੱਪਰ ਵੀ ਬਜ਼ੁਰਗ ਨੇ ਜਿਹੜੇ ਉਹ ਸਾਹਮਣੇ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਪਾਣੀ ਘਟੇ। ਤਾਂ ਅੰਦਰ ਹੀ ਜਿਹੜੇ ਇਹਨਾਂ ਦੇ ਪਸ਼ੂ ਨੇ ਤਾਂ ਉਹ ਉਹ ਸਥਾਨ ਦੇ ਉੱਤੇ ਮੌਜੂਦ ਨੇ। ਤਾਂ ਖਾਲਸਾ ਏਡ ਦੀ ਟੀਮ ਪਹੁੰਚੀ ਹੈ ਜੀ। ਦੇਖੋ ਕਿੰਨੇ ਦਿਨ ਤੋਂ ਨਾ ਪਰਿਵਾਰ ਰੋ ਰਿਹਾ, ਅੱਖਾਂ ਦੇ ਵਿੱਚ ਹੰਝੂ ਨੇ ਬਜ਼ੁਰਗ ਮਾਤਾ ਦੇ ਵੀ, ਕੁਝ ਖਾਣ ਨੂੰ ਵੀ ਨਹੀਂ ਮਿਲਿਆ।
ਦੇਖੋ ਜੀ, ਪ੍ਰੋਬਲਮ ਸਾਰੇ ਕਿਤੇ ਹੀ ਹੈ ਜੀ, ਹੈਨੀ। ਹੁਣ ਚਲੋ ਆਪਾਂ ਕੀ ਕਹਿ ਸਕਦੇ ਹਾਂ, ਕੁਦਰਤ ਆ ਜੀ, ਹੈਨੀ। ਚਲੋ ਜਿੰਨਾ ਵੀ ਜਿੱਥੋਂ ਹੋ ਸਕਦਾ, ਮੈਂ ਸਾਰੇ ਪੰਜਾਬ ਨੂੰ, ਹਣੀ, ਪੰਜਾਬ ਤੋਂ ਬਾਹਰ ਵਸਦੇ ਜਿੰਨੇ ਪੰਜਾਬੀ, ਮੈਂ ਸਾਰਿਆਂ ਨੂੰ ਅਪੀਲ ਕਰਦਾ ਜੀ, ਉਰੇ ਆਓ ਅਤੇ ਹੁਣ ਪੰਜਾਬ ਮੁਸ਼ਕਿਲ 'ਚ ਆ ਤਾਂ ਉਹਦੇ ਨਾਲ ਖੜੋ ਜੀ। ਠੀਕ ਹੈ ਜੀ।
ਬਿਲਕੁਲ, ਤਾਂ ਹਲੇ ਵੀ ਘਰ ਦੇ ਵਿੱਚ ਮੈਂ ਜਿਸ ਤਰ੍ਹਾਂ ਦੇਖ ਰਿਹਾ ਕਿ ਤਿੰਨ ਤਿੰਨ ਦੋ ਦੋ ਫੁੱਟ ਪਾਣੀ ਹਲੇ ਵੀ ਘਰ ਦੇ ਅੰਦਰ ਮੌਜੂਦ ਆ। ਘਰ ਦਾ ਸਾਰਾ ਪਾਸਾ ਪਾਣੀ ਦੇ ਨਾਲ ਡੁੱਬਿਆ। ਸਾਹਮਣੇ ਇੱਕ ਬਜ਼ੁਰਗ ਜਿਹੜੇ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਪਾਣੀ ਘਟੇ। ਤਾਂ ਚਾਰੇ ਪਾਸੇ ਘਰ ਦੇ ਵਿੱਚ ਪਾਣੀ ਹੀ ਪਾਣੀ ਨਜ਼ਰ ਆਉਂਦਾ। ਕਿਹੜੀ ਕਿਹੜੀ ਚੀਜ਼ ਦੀ ਜ਼ਿਆਦਾ ਤੁਹਾਨੂੰ ਇਸ ਥਾਂ ਦੇ ਉੱਤੇ ਲੋੜ ਹੈ?
ਕੋਈ ਖਾਣ ਪੀਣ ਦੀ, ਕੋਈ ਸੌਦੇ ਸਾਦੇ ਦੀ ਸਾਨੂੰ ਬਹੁਤੀ ਤੰਗੀ ਜੇ।
ਇਹ ਫਿਰ ਕਿਵੇਂ ਇੱਥੇ ਹੁਣ ਕੋਈ ਸਮਾਨ ਦੇ ਕੇ ਜਾਂਦਾ ਉੱਪਰ ਤੁਹਾਨੂੰ ਕੋਈ ਇੱਥੇ ਆ ਕੇ?
ਕੋਈ ਕੱਲ ਆਏ, ਕੱਲ ਪ੍ਰਸ਼ਾਦੇ ਦੇ ਗਏ ਸੀ, ਅੱਜ ਕੋਈ ਨਹੀਂ ਆਇਆ।
ਅੱਜ ਨਹੀਂ ਕੋਈ ਵੀ ਆਇਆ ਸਵੇਰ ਦਾ। ਇਹ ਹੁਣ ਜਾਣਾ ਚਾਹੁੰਦੇ, ਤੁਹਾਨੂੰ ਅਸੀਂ ਕੱਢ ਕੇ ਲੈ ਜਾਂਦੇ ਹਾਂ ਬੋਟ ਦੇ ਵਿੱਚ, ਜਾਣਾ ਚਾਹੁੰਦੇ ਹੋ ਬਾਹਰ?
ਨਹੀਂ, ਇੱਥੇ ਸਾਡੇ ਬਜ਼ੁਰਗ ਇੱਥੇ ਬੈਠੇ ਨੇ, ਫਿਰ ਇੱਥੇ ਤੁਹਾਨੂੰ ਪਤਾ ਵੀ ਘਰ ਬਾਹਰ ਸਾਡਾ ਇੱਥੇ, ਅਸੀਂ ਨਹੀਂ ਜਾਣਾ ਨਹੀਂ ਚਾਹੁੰਦੇ। ਕੋਈ ਖਾਣਾ ਭੋਜਾ ਹੈਗਾ ਤੇ ਸਾਨੂੰ ਦੇ ਦਿਓ, ਕੋਈ ਦਵਾਈ ਦਾਰੂ।
ਜਿਹੜੇ ਪੁੱਤ ਪੁੱਤ ਨੂੰ ਫਿਰ ਚਲੇ ਗਏ ਨੇ ਇੱਥੋਂ ਤੋਂ ਘਰ ਦੇ ਵਿੱਚ?
ਹਾਂਜੀ, ਉਹ ਚਲੇ ਗਏ।
ਤਾਂ ਬਿਲਕੁਲ ਕੱਲ ਜਿਹੜੇ ਕੁਝ ਇੱਥੇ ਪਹੁੰਚੇ ਸੀ ਲੋਕ ਰਸਦ ਲੈ ਕੇ, ਅੱਜ ਵੀ ਖਾਲਸਾ ਏਡ ਦੀ ਟੀਮ ਜਿਹੜਾ ਪਾਣੀ ਦੀਆਂ ਬੋਤਲਾਂ ਤੇ ਸੁੱਕੀ ਰਸਦ ਆ ਜਿਹੜੀ ਉਹ ਲੈ ਕੇ ਪਹੁੰਚੇ ਨੇ, ਤਾਂ ਕਿ ਬਜ਼ੁਰਗਾਂ ਦੇ ਲਈ ਜਿਹੜਾ ਕੁਛ ਨਾ ਕੁਛ ਜਿਹੜਾ ਦਿੱਤਾ ਜਾਵੇ।
ਮਤਾ ਲਓ, ਇਹ ਖਾਲਸਾ ਏਡ ਦੇ ਵੱਲੋਂ ਜਿਹੜਾ ਇਹ ਸਮਾਨ ਆ, ਜਿਹੜੀ ਸੁੱਕੀ ਰਸਦ ਪਹੁੰਚਾਈ ਜਾ ਰਹੀ ਹੈ, ਕਿਉਂਕਿ ਸੁੱਕੀ ਰਸਦ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਜਿਹੜਾ ਪਕਾਇਆ ਲੰਗਰ ਉਹ ਉਹ ਪਤਾ ਹੀ ਆ ਵੀ ਕੁਝ ਕੁ ਸਮੇਂ ਲਈ ਰਹਿ ਸਕਦਾ ਹੈ, ਜਦੋਂ ਬਦਬੂ ਫੈਲ ਜਾਂਦੀ ਆ, ਗਰਮੀ ਹੁੰਦੀ ਆ, ਤਾਂ ਉਹ ਖਰਾਬ ਵੀ ਹੋ ਜਾਂਦਾ। ਸਾਹਮਣੇ ਜਿਹੜੇ ਬਜ਼ੁਰਗ ਨੇ ਉਹ ਨਜ਼ਰ ਆ ਰਹੇ ਨੇ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਪਾਣੀ ਆ ਜਿਹੜਾ ਖਾਲਸਾ ਏਡ ਪਹੁੰਚਾ ਰਹੀ ਆ। ਜਿਸ ਤਰ੍ਹਾਂ ਵਰਦੀ ਅੱਗ ਦੇ ਵਿੱਚ ਵੀ ਖਾਲਸਾ ਏਡ ਬਾਹਰਲੇ ਮੁਲਕਾਂ ਦੇ ਵਿੱਚ ਜਾਂਦੀ ਹੈ, ਤਾਂ ਪੰਜਾਬ ਦੇ ਵਿੱਚ ਹੜ੍ਹਾਂ ਵਾਲੀ ਕੀ ਸਥਿਤੀ ਦੇ ਵਿੱਚ ਵੀ ਖਾਲਸਾ ਏਡ ਬਿਲਕੁਲ ਜਿਹੜਾ ਮੌਕਾ ਸੰਭਾਲਦੀ ਹੈ। ਤਾਂ ਪਾਣੀ ਆ ਜਿਹੜਾ ਕੋਠੇ ਦੇ ਉੱਪਰ ਪਹੁੰਚਾਇਆ ਜਾ ਰਿਹਾ, ਕਿਉਂਕਿ ਬਜ਼ੁਰਗ ਹੀ ਘਰ ਨੂੰ ਸੰਭਾਲਦੇ ਨੇ, ਕਿਉਂਕਿ ਧੀਆਂ ਪੁੱਤ ਤਾਂ ਚਲੋ ਉਹਨਾਂ ਨੂੰ ਭੇਜ ਦਿੱਤਾ ਜਾਂਦਾ, ਬੱਚੇ ਹੁੰਦੇ ਨੇ ਛੋਟੇ, ਤਾਂ ਕਰਕੇ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਕਿ ਤੁਸੀਂ ਇੱਥੋਂ ਚਲੇ ਜਾਓ, ਤਾਂ ਫਿਰ ਬਜ਼ੁਰਗ ਹੀ ਜਿਹੜੀ ਕਮਾਨ ਨੇ ਘਰ ਦੀ ਸੰਭਾਲਦੇ ਨੇ। ਬਜ਼ੁਰਗੋ ਠੀਕ ਹੋ? ਚੜ੍ਹਦੀ ਕਲਾ ਚੋਂ ਠੀਕ ਠਾਕ ਹੋ? ਕਿਹੜੀ ਕਿਹੜੀ ਚੀਜ਼ ਦੀ ਲੋੜ ਆ ਤੁਹਾਨੂੰ ਇੱਥੇ? ਕਿਹੜੀ ਕਿਹੜੀ ਚੀਜ਼ ਦੀ ਲੋੜ ਆ? ਬੋਲ ਕੇ ਦੱਸ ਦਿਓ ਕਿਹੜੀ ਕਿਹੜੀ ਚੀਜ਼ ਦੀ ਲੋੜ ਆ। ਬੋਲਿਆ ਨਹੀਂ ਜਾਂਦਾ।
ਮੈਡੀਸਨ ਦੀ ਡਾਕਟਰ ਹੈਗੇ ਨੇ, ਅਸੀਂ ਲੈ ਆਉਂਦੇ ਹਾਂ ਜੀ।
ਦਵਾਈ ਦੀ ਲੋੜ ਹੈ ਕਿਸੇ ਦੀ?
ਕੋਈ ਨੀ ਬਾਪੂ ਜੀ, ਹਿੰਮਤ ਰੱਖੋ।
ਕੋਈ ਨਾ, ਹਿੰਮਤ ਰੱਖੋ ਤੁਸੀਂ, ਘਬਰਾਓ ਨਾ, ਕੋਈ ਨਾ, ਸਭ ਤੁਹਾਨੂੰ ਮਦਦ ਪਹੁੰਚੂਗੀ। ਖਾਣ ਪੀਣ ਦਾ ਸਮਾਨ ਵੀ ਪਹੁੰਚੂ ਤੁਹਾਡੇ ਕੋਲ ਤੇ ਸੁੱਕੀ ਰਸਦ ਵੀ ਪਹੁੰਚੂਗੀ, ਦਵਾਈਆਂ ਵੀ ਪਹੁੰਚਣਗੀਆਂ, ਸੰਸਥਾਵਾਂ ਆ ਰਹੀਆਂ ਨੇ, ਤੁਸੀਂ ਚਿੰਤਾ।
ਮੈਡੀਕਲ ਹੈਗੇ, ਮੈਂ ਲੈ ਆਉਂਦਾ ਜੀ ਟੀਮ ਹੁਣੇ।
ਬਿਲਕੁਲ ਭਾਵੁਕ ਹੋ ਰਹੇ ਨੇ ਬਜ਼ੁਰਗ, ਤਾਂ ਕਿਤੇ ਨਾ ਕਿਤੇ ਹਾਂ ਹਲੇ ਵੀ ਜਿਹੜਾ ਘਬਰਾਏ ਹੋਏ ਨੇ, ਡਰੇ ਹੋਏ ਨੇ। ਪੀਣ ਲਈ ਪਾਣੀ ਹੁਣ ਤੁਹਾਡੇ ਕੋਲ ਪਹੁੰਚ ਗਿਆ, ਰਸਦ ਪਹੁੰਚ ਗਿਆ, ਫਿਰ ਆਵਾਜ਼ ਮਾਰਦੇ ਹੋ, ਫਿਰ ਉੱਥੇ ਸੰਸਥਾਵਾਂ ਤੁਹਾਡੇ ਵੱਲ ਆ ਜਾਣਗੀਆਂ ਫਿਰ।
ਹਾਂਜੀ ਹਾਂਜੀ। ਪੁੱਤ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੌਸਲਾ ਰੱਖੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬਾਹਰ ਜਾਣਾ ਚਾਹੁੰਦੇ ਹੋ? ਲੈ ਚੱਲਦੇ ਤੁਹਾਨੂੰ ਨਾਲ ਬੋਟ ਦੇ ਵਿੱਚ। ਹੂੰ ਕੋਈ ਨਾ, ਹੌਸਲਾ ਰੱਖੋ। ਤਾਂ ਕਿਤੇ ਨਾ ਕਿਤੇ ਮਨ ਆਪਦਾ ਵੀ ਭਾਵੁਕ ਹੁੰਦਾ ਜਦੋਂ ਇਸ ਤਰ੍ਹਾਂ ਦੀ ਤਸਵੀਰ ਆ ਜਿਹੜੀ ਉਹ ਨਜ਼ਰ ਆਉਂਦੀ ਆ, ਤੇ ਕਿਤੇ ਨਾ ਕਿਤੇ ਸਾਹਮਣੇ ਬਜ਼ੁਰਗਾ ਬਜ਼ੁਰਗ ਨੂੰ ਜਿਹੜਾ ਹੌਸਲਾ ਉਹ ਦਿੱਤਾ ਜਾ ਰਿਹਾ, ਤਾਂ ਬੜੀ ਭਾਵੁਕ ਤਸਵੀਰ ਆ ਪੰਜਾਬ ਦੀ। ਤਾਂ ਕਿਤੇ ਨਾ ਕਿਤੇ ਹਰ ਕਿਸੇ ਦੇ ਅੱਖਾਂ 'ਚ ਹੰਝੂ ਨੇ, ਤਬਾਹੀ ਆ ਕਿਉਂਕਿ ਪੰਜਾਬ ਦੇ ਵਿੱਚ ਹੋਈ ਆ। ਤਾਂ ਬਜ਼ੁਰਗ ਨੇ ਜਿਹੜੇ ਉਹ ਇਸ ਸਮੇਂ ਉਹਨਾਂ ਨੂੰ ਸੰਭਾਲਦੇ ਹੋਏ ਨਜ਼ਰ ਆ ਰਹੇ ਨੇ। ਖਾਲਸਾ ਏਡ ਦੇ ਵਲੰਟੀਅਰ ਨੇ ਇੱਕ ਬੋਟ ਦੇ ਰਾਹੀਂ ਪਹੁੰਚਿਆ। ਹਲੇ ਵੀ ਖੇਤਾਂ ਦੇ ਵਿੱਚ ਸੱਤ ਅੱਠ ਫੁੱਟ ਦੇ ਕਰੀਬ ਆ ਜਿਹੜਾ ਉਹ ਪਾਣੀ ਆ ਉਹ ਭਰਿਆ ਹੋਇਆ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਪੋੜੇ, ਰੋਜ਼ਾਨਾ Spokesman ਟੀਵੀ, ਡੇਰਾ ਬਾਬਾ ਨਾਨਕ।